ਸਤਿ ਸ੍ਰੀ ਅਕਾਲ ਜੀ। ਖੇਤ ਆਏ ਸੀ ਗੇੜਾ ਮਾਰਨ। ਆਪਣਾ ਦੇਖ ਲਓ ਘਾਹ, ਨਾਈਪੇਰੀਅਨ ਗਰਾਸ। ਇਹਨੂੰ ਹੁਣ ਆਪਾਂ ਲਾ ਦਾਂਗੇ, ਇਹਦੀਆਂ ਅੱਖਾਂ ਬਣ ਗਈਆਂ, ਰੈੱਡ ਕਲਰ ਸੋਹਣਾ ਲੱਗਦਾ। ਕਣਕ ਆਪਣੀ ਤਿਆਰ ਆ ਤਕਰੀਬਨ, ਵਾਢੀ ਦਾ ਜ਼ੋਰ ਆ। ਸੁੰਡੀ ਦੇਖ ਲਓ, ਮਾਰਦੀ ਆ ਆਠੇ। ਐਸੇ ਇੱਕ ਲਸਣ ਪੱਟਣ, ਲਸਣ ਪੱਟ ਲਿਆ, ਥੋੜਾ ਜਿਹਾ ਚੜ ਗਿਆ, ਸੁੱਕ ਜੇ ਗਿਆ। ਬਾਜਰਾ ਆਪਣਾ ਹੋ ਗਿਆ ਹਰਾ। ਇਹ ਐਡਵਾਂਟਾ ਦਾ ਸੀ ਨਿਊਟਰੀ ਫੀਲਡ। ਇਹ ਥੋੜੀ ਜਿਹੀ ਗਰੋਥ ਥੋੜੀ ਹੁੰਦੀ ਆ ਪਹਿਲਾਂ ਪਹਿਲਾਂ, ਪਰ ਬਾਅਦ ਚ ਬਹੁਤ ਹੋ ਜਾਂਦਾ ਇਹ। ਇਹ ਦੋ ਬੀਜੇ ਆ, ਇਹ ਐਡਵਾਂਟਾ ਦਾ ਵਾ, ਉਹ ਹੈਗਾ ਅਰਜਨ ਵਾਲਿਆਂ ਦਾ ਮਲਟੀ ਕੱਟ। ਛੇ ਸੌ ਰੁਪਏ ਦਾ ਇਹ ਸੀ ਖਣੀ, ਛੇ ਸੌ, ਸਾਢੇ ਪੰਜ ਸੌ, ਛੇ ਸੌ ਕਿਲੋ। ਲਸਣ ਲਸਣ ਬਹੁਤ ਨਿਕਲਿਆ। ਲਸਣ ਬੀਜਿਆ ਸੀ ਇੱਥੇ ਸੀਗਾ, ਅਚਾਰ ਪਾਇਆ ਹੋਇਆ ਆਪਣਾ ਮੱਕੀ ਦਾ, ਤੇ ਇੱਥੇ ਰੂੜੀ ਵਾਲਾ ਥਾਂ ਸੀ, ਬਿੱਡਾਂ ਦੇ ਬੀਜ ਤਾਂ ਗੁੱਡ ਗੁੱਡ ਤਾਂ ਨਹੀਂ ਹੋਇਆ, ਪਰ ਲਸਣ ਬਹੁਤ ਸੋਹਣਾ ਨਿਕਲਿਆ। ਕਰੋ ਚੈੱਕ। ਮੱਕੀ ਹੋ ਗਈ ਆਪਣੀ ਸੋਹਣੀ। ਤੇ ਅੱਧ ਚ ਹੈਗਾ ਨਿਊਟਰੀ ਫੀਡ। ਇੱਥੋਂ ਤੋਂ ਬੀਜਿਆ ਇਹ ਹਲਾਂ ਨਾਲ ਹੀ ਸੀ, ਕਿਉਂਕਿ ਆਲੂ ਵਾਲਾ ਥਾਂ ਸੀਗਾ ਇੱਥੇ, ਆਲੂ ਉਲੂ ਵੀ ਸੀਗੇ ਪਏ ਗਲੇ ਗੁਲੇ। ਸੋਹਣਾ ਹੋ ਗਿਆ ਹਰਾ, ਜਿੰਨਾ ਵੀ ਹੈ ਵਾਧੂ ਹੋ ਜਾਣਾ ਇਹਨੇ। ਮੱਕੀ ਕਰ ਲਓ ਚੈੱਕ, ਗਰੀਨੀ ਗਰੀਨੀ ਦੀਂਦੀ ਆ ਸਾਰੇ ਪਾਸੇ। ਚੱਲਦੇ ਆ ਘਰ ਨੂੰ।